ਕੱਲ੍ਹ ਦੀ ਚਰਚਾ ਛਿੜੀ ਹੋਈ ਆ Bibi Daler Kaur Khalsa ਜੀ ਦੇ ਬਾਰੇ। ਜੀ ਹਾਂ ਦੋਸਤੋ, ਸੋਸ਼ਲ ਮੀਡੀਆ ਤੇ ਇਹ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ। ਕਈ ਵੀਰਾਂ ਨੂੰ ਨਹੀਂ ਪਤਾ ਹੈ ਅਸਲ ਗੱਲਬਾਤ ਕੀ ਆ, ਤਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਦਰਅਸਲ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਬੀ ਦਲੇਰ ਕੌਰ ਜੀ ਖਾਲਸਾ ਜੋ ਕਿ ਪ੍ਰਚਾਰ ਕਰਨ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਪ੍ਰਚਾਰ ਕੀਤਾ ਅਤੇ ਕੁਝ ਵਿਦਵਾਨ ਜਿਹੜੇ ਕਿ ਖੜ੍ਹੇ ਹੋ ਉੱਠੇ, ਕਹਿੰਦੇ ਵੀ ਤੁਸੀਂ ਭਾਈ ਸੰਗਤ ਸਿੰਘ ਜੀ ਬਾਰੇ ਗਲਤ ਇਤਿਹਾਸ ਜਾਣੂ ਕਰਵਾ ਰਹੇ ਹੋ ਸੰਗਤਾਂ ਨੂੰ। ਤਾਂ ਫਿਰ ਉਸ ਤੋਂ ਬਾਅਦ ਉੱਥੇ ਬਹੁਤ ਸਾਰੇ ਲੋਕ ਬਹਿਸ ਬਸਾਈ ਹੋਣ ਲੱਗ ਪਏ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ। ਫਿਰ ਬੀਬੀ ਦਲੇਰ ਕੌਰ ਜੀ ਆਪਣੇ ਫੇਸਬੁੱਕ ਅਕਾਊਂਟ 'ਤੇ ਲਾਈਵ ਆਏ ਅਤੇ ਉਹ ਰੋਣ ਲੱਗ ਪਏ, ਕਹਿੰਦੇ ਵੀ ਮੈਂ ਹੁਣ ਤੋਂ ਬਾਅਦ ਪ੍ਰਚਾਰ ਕਦੇ ਨਹੀਂ ਕਰਾਂਗੀ, ਮੈਂ ਜੋ ਇਤਿਹਾਸ ਸ਼ੁਰੂ ਤੋਂ ਪੜ੍ਹਦੀ ਆਈ ਹਾਂ, ਮੈਂ ਉਹੀ ਇਤਿਹਾਸ ਬਾਰੇ ਦੱਸਿਆ ਆ ਪੂਰੀ ਸੰਗਤ ਨੂੰ। ਫਿਰ ਬੀਬੀ ਦਲੇਰ ਕੌਰ ਜੀ ਖਾਲਸਾ ਦੀ ਸਪੋਰਟ ਦੇ ਵਿੱਚ ਪੂਰਾ ਸਿੱਖ ਪੰਥ ਆਇਆ। ਜਿਹੜੇ ਜਿਹੜੇ ਲੋਕ ਸਾਹਮਣੇ ਆਏ, ਉਹਨਾਂ ਨੇ ਵੀਡੀਓਜ਼ ਬਣਾ ਕੇ ਸ਼ੇਅਰ ਕੀਤੀਆਂ। ਤੁਸੀਂ ਸਪੋਰਟ ਕਰਦੇ ਹੋ ਜਾਂ ਵਿਰੋਧ ਕਰਦੇ ਹੋ, ਕਮੈਂਟ ਕਰਿਓ।